ਅ, ਦੇਖੋ, ਪ੍ਰਧਾਨ ਮੰਤਰੀ, ਦੇਸ਼ ਦੇ ਪ੍ਰਧਾਨ ਮੰਤਰੀ ਨੇ, ਉਹ ਬਹੁਤ ਲੇਟ ਨੇ। ਪ੍ਰਧਾਨ ਮੰਤਰੀ ਨੂੰ, ਗ੍ਰਹਿ ਮੰਤਰੀ ਨੂੰ ਤਾਂ ਪਹਿਲੇ ਦਿਨ ਤੋਂ ਹੀ ਇੱਥੇ ਐਕਸ਼ਨ ਜਿਹੜਾ ਉਹ ਲੈਣਾ ਚਾਹੀਦਾ ਸੀਗਾ। ਉਹਨਾਂ ਨੂੰ ਦੇਖਣਾ ਚਾਹੀਦਾ ਸੀ, ਬੋਲਣਾ ਚਾਹੀਦਾ ਸੀਗਾ, ਸਾਰ ਲੈਣੀ ਚਾਹੀਦੀ ਸੀ। ਅੱਜ ਉਹ ਤਕਰੀਬਨ ਬਾਈ ਦਿਨ ਬਾਅਦ ਅ, ਪੰਜਾਬ ਦਾ ਦੌਰਾ ਜੇਕਰ ਕਰ ਰਹੇ ਨੇ ਤੇ ਉਹਨੂੰ ਪੰਜਾਬ ਨੂੰ ਨੇੜੇ ਹੋ ਕੇ ਤੱਕਣਾ ਚਾਹੀਦਾ ਹੈ ਔਰ ਆਪਣੇ ਪ੍ਰਧਾਨ ਮੰਤਰੀ ਹੋਣ ਦਾ ਜਿਹੜਾ ਸਬੂਤ ਹੈ ਉਹ ਦੇਣਾ ਚਾਹੀਦਾ ਕਿ ਉਹ ਵਾਕਈ ਸਾਰਿਆਂ ਨੂੰ ਇਕਸਾਰਤਾ ਦੇ ਨਾਲ ਦੇਖਦੇ ਨੇ। ਅ, ਦੇਖੋ, ਪ੍ਰਧਾਨ ਮੰਤਰੀ, ਦੇਸ਼ ਦੇ ਪ੍ਰਧਾਨ ਮੰਤਰੀ ਨੇ, ਉਹ ਬਹੁਤ ਲੇਟ ਨੇ। ਪ੍ਰਧਾਨ ਮੰਤਰੀ ਨੂੰ, ਗ੍ਰਹਿ ਮੰਤਰੀ ਨੂੰ ਤਾਂ ਪਹਿਲੇ ਦਿਨ ਤੋਂ ਹੀ ਇੱਥੇ ਐਕਸ਼ਨ ਜਿਹੜਾ ਉਹ ਲੈਣਾ ਚਾਹੀਦਾ ਸੀਗਾ। ਉਹਨਾਂ ਨੂੰ ਦੇਖਣਾ ਚਾਹੀਦਾ ਸੀ, ਬੋਲਣਾ ਚਾਹੀਦਾ ਸੀਗਾ, ਸਾਰ ਲੈਣੀ ਚਾਹੀਦੀ ਸੀ। ਅੱਜ ਉਹ ਤਕਰੀਬਨ ਬਾਈ ਦਿਨ ਬਾਅਦ ਅ, ਪੰਜਾਬ ਦਾ ਦੌਰਾ ਜੇਕਰ ਕਰ ਰਹੇ ਨੇ ਤੇ ਉਹਨੂੰ ਪੰਜਾਬ ਨੂੰ ਨੇੜੇ ਹੋ ਕੇ ਤੱਕਣਾ ਚਾਹੀਦਾ ਹੈ ਔਰ ਆਪਣੇ ਪ੍ਰਧਾਨ ਮੰਤਰੀ ਹੋਣ ਦਾ ਜਿਹੜਾ ਸਬੂਤ ਹੈ ਉਹ ਦੇਣਾ ਚਾਹੀਦਾ ਕਿ ਉਹ ਵਾਕਈ ਸਾਰਿਆਂ ਨੂੰ ਇਕਸਾਰਤਾ ਦੇ ਨਾਲ ਦੇਖਦੇ ਨੇ। ਅ, ਦੇਖੋ, ਪ੍ਰਧਾਨ ਮੰਤਰੀ, ਦੇਸ਼ ਦੇ ਪ੍ਰਧਾਨ ਮੰਤਰੀ ਨੇ, ਉਹ ਬਹੁਤ ਲੇਟ ਨੇ। ਪ੍ਰਧਾਨ ਮੰਤਰੀ ਨੂੰ, ਗ੍ਰਹਿ ਮੰਤਰੀ ਨੂੰ ਤਾਂ ਪਹਿਲੇ ਦਿਨ ਤੋਂ ਹੀ ਇੱਥੇ ਐਕਸ਼ਨ ਜਿਹੜਾ ਉਹ ਲੈਣਾ ਚਾਹੀਦਾ ਸੀਗਾ। ਉਹਨਾਂ ਨੂੰ ਦੇਖਣਾ ਚਾਹੀਦਾ ਸੀ, ਬੋਲਣਾ ਚਾਹੀਦਾ ਸੀਗਾ, ਸਾਰ ਲੈਣੀ ਚਾਹੀਦੀ ਸੀ। ਅੱਜ ਉਹ ਤਕਰੀਬਨ ਬਾਈ ਦਿਨ ਬਾਅਦ ਅ, ਪੰਜਾਬ ਦਾ ਦੌਰਾ ਜੇਕਰ ਕਰ ਰਹੇ ਨੇ ਤੇ ਉਹਨੂੰ ਪੰਜਾਬ ਨੂੰ ਨੇੜੇ ਹੋ ਕੇ ਤੱਕਣਾ ਚਾਹੀਦਾ ਹੈ ਔਰ ਆਪਣੇ ਪ੍ਰਧਾਨ ਮੰਤਰੀ ਹੋਣ ਦਾ ਜਿਹੜਾ ਸਬੂਤ ਹੈ ਉਹ ਦੇਣਾ ਚਾਹੀਦਾ ਕਿ ਉਹ ਵਾਕਈ ਸਾਰਿਆਂ ਨੂੰ ਇਕਸਾਰਤਾ ਦੇ ਨਾਲ ਦੇਖਦੇ। ਅ, ਦੇਖੋ, ਪ੍ਰਧਾਨ ਮੰਤਰੀ, ਦੇਸ਼ ਦੇ ਪ੍ਰਧਾਨ ਮੰਤਰੀ ਨੇ, ਉਹ ਬਹੁਤ ਲੇਟ ਨੇ। ਪ੍ਰਧਾਨ ਮੰਤਰੀ ਨੂੰ, ਗ੍ਰਹਿ ਮੰਤਰੀ ਨੂੰ ਤਾਂ ਪਹਿਲੇ ਦਿਨ ਤੋਂ ਹੀ ਇੱਥੇ ਐਕਸ਼ਨ ਜਿਹੜਾ ਉਹ ਲੈਣਾ ਚਾਹੀਦਾ ਸੀਗਾ। ਉਹਨਾਂ ਨੂੰ ਦੇਖਣਾ ਚਾਹੀਦਾ ਸੀ, ਬੋਲਣਾ ਚਾਹੀਦਾ ਸੀਗਾ, ਸਾਰ ਲੈਣੀ ਚਾਹੀਦੀ ਸੀ। ਅੱਜ ਉਹ ਤਕਰੀਬਨ ਬਾਈ ਦਿਨ ਬਾਅਦ ਅ, ਪੰਜਾਬ ਦਾ ਦੌਰਾ ਜੇਕਰ ਕਰ ਰਹੇ ਨੇ ਤੇ ਉਹਨੂੰ ਪੰਜਾਬ ਨੂੰ ਨੇੜੇ ਹੋ ਕੇ ਤੱਕਣਾ ਚਾਹੀਦਾ ਹੈ ਔਰ ਆਪਣੇ ਪ੍ਰਧਾਨ ਮੰਤਰੀ ਹੋਣ ਦਾ ਜਿਹੜਾ ਸਬੂਤ ਹੈ ਉਹ ਦੇਣਾ ਚਾਹੀਦਾ ਕਿ ਉਹ ਵਾਕਈ ਸਾਰਿਆਂ ਨੂੰ ਇਕਸਾਰਤਾ ਦੇ ਨਾਲ ਦੇਖਦੇ ਨੇ। ਅ, ਦੇਖੋ, ਪ੍ਰਧਾਨ ਮੰਤਰੀ, ਦੇਸ਼ ਦੇ ਪ੍ਰਧਾਨ ਮੰਤਰੀ ਨੇ, ਉਹ ਬਹੁਤ ਲੇਟ ਨੇ। ਪ੍ਰਧਾਨ ਮੰਤਰੀ ਨੂੰ, ਗ੍ਰਹਿ ਮੰਤਰੀ ਨੂੰ ਤਾਂ ਪਹਿਲੇ ਦਿਨ ਤੋਂ ਹੀ ਇੱਥੇ ਐਕਸ਼ਨ ਜਿਹੜਾ ਉਹ ਲੈਣਾ ਚਾਹੀਦਾ ਸੀਗਾ। ਉਹਨਾਂ ਨੂੰ ਦੇਖਣਾ ਚਾਹੀਦਾ ਸੀ, ਬੋਲਣਾ ਚਾਹੀਦਾ ਸੀਗਾ, ਸਾਰ ਲੈਣੀ ਚਾਹੀਦੀ ਸੀ। ਅੱਜ ਉਹ ਤਕਰੀਬਨ ਬਾਈ ਦਿਨ ਬਾਅਦ ਅ, ਪੰਜਾਬ ਦਾ ਦੌਰਾ ਜੇਕਰ ਕਰ ਰਹੇ ਨੇ ਤੇ ਉਹਨੂੰ ਪੰਜਾਬ ਨੂੰ ਨੇੜੇ ਹੋ ਕੇ ਤੱਕਣਾ ਚਾਹੀਦਾ ਹੈ ਔਰ ਆਪਣੇ ਪ੍ਰਧਾਨ ਮੰਤਰੀ ਹੋਣ ਦਾ ਜਿਹੜਾ ਸਬੂਤ ਹੈ ਉਹ ਦੇਣਾ ਚਾਹੀਦਾ ਕਿ ਉਹ ਵਾਕਈ ਸਾਰਿਆਂ ਨੂੰ ਇਕਸਾਰਤਾ ਦੇ ਨਾਲ ਦੇਖਦੇ ਨੇ। ਅ, ਦੇਖੋ, ਪ੍ਰਧਾਨ ਮੰਤਰੀ, ਦੇਸ਼ ਦੇ ਪ੍ਰਧਾਨ ਮੰਤਰੀ ਨੇ, ਉਹ ਬਹੁਤ ਲੇਟ ਨੇ। ਪ੍ਰਧਾਨ ਮੰਤਰੀ ਨੂੰ, ਗ੍ਰਹਿ ਮੰਤਰੀ ਨੂੰ ਤਾਂ ਪਹਿਲੇ ਦਿਨ ਤੋਂ ਹੀ ਇੱਥੇ ਐਕਸ਼ਨ ਜਿਹੜਾ ਉਹ ਲੈਣਾ ਚਾਹੀਦਾ ਸੀਗਾ। ਉਹਨਾਂ ਨੂੰ ਦੇਖਣਾ ਚਾਹੀਦਾ ਸੀ, ਬੋਲਣਾ ਚਾਹੀਦਾ ਸੀਗਾ, ਸਾਰ ਲੈਣੀ ਚਾਹੀਦੀ ਸੀ। ਅੱਜ ਉਹ ਤਕਰੀਬਨ ਬਾਈ ਦਿਨ ਬਾਅਦ ਅ, ਪੰਜਾਬ ਦਾ ਦੌਰਾ ਜੇਕਰ ਕਰ ਰਹੇ ਨੇ ਤੇ ਉਹਨੂੰ ਪੰਜਾਬ ਨੂੰ ਨੇੜੇ ਹੋ ਕੇ ਤੱਕਣਾ ਚਾਹੀਦਾ ਹੈ ਔਰ ਆਪਣੇ ਪ੍ਰਧਾਨ ਮੰਤਰੀ ਹੋਣ ਦਾ ਜਿਹੜਾ ਸਬੂਤ ਹੈ ਉਹ ਦੇਣਾ ਚਾਹੀਦਾ ਕਿ ਉਹ ਵਾਕਈ ਸਾਰਿਆਂ ਨੂੰ ਇਕਸਾਰਤਾ ਦੇ ਨਾਲ ਦੇਖਦੇ।